ਅੱਜ ਸਵੇਰ ਹੀ ਰੌਟੀ ਕੋਈ ਅਟ੍ਰੇ ਕੋਲ ਨਾਲ ਫਿਰ ਕੋਈ ਮੰਗਲ ਕੋਈ ਕਿਸੇ ਤਰ੍ਹਾਂ ਦਾ ਮੇਰੇ ਜੀ ਦੋ ਵਰੀਕ ਵੀ ਕਰਦੇ ਔਰ ਸਰਕਾਰ ਦੀ ਖਰੀ ਗੱਲ ਹੈ ਨਾ ਮੈਂ ਕਰਦੀ ਪੇਸ਼ ਹੁੰਦੇ ਹਾਂ ਤੁਹਾਡਾ ਧੰਨਵਾਦ ਵੀ ਕਰਦਾ ਹਾਂ ਜੀ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਰਾ ਸਿੰਘ ਪਿੰਡ ਰਤਲਛੱਤਰ ਅੱਜ ਜੋ ਬੀਡੀਪੀ ਦਫ਼ਤਰ ਪ੍ਰੋਗਰਾਮ ਹੋਇਆ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਡੇਰਾਬਾ ਬਲਾਣਕ ਬਲਾਕ ਇਹ ਵਿੱਚ ਹੜ੍ਹ ਦੇ ਨਾਲ ਕਾਫੀ ਪਿੰਡ ਪ੍ਰਭਾਵਿਤ ਹੋਏ ਸੀ ਜਿਨੇ ਨਾਲ ਪਿੰਡਾਂ ਦੀਆਂ ਗਲੀਆਂ ਕਾਫੀ ਨੁਕਸਾਨ ਹੋਇਆ ਸੀ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਇੱਕ ਇਤਿਹਾਸਿਕ ਫੈਸਲਾ ਕੀਤਾ ਆਮਾਦੀ ਪਾਰਟੀ ਮਾਨ ਸਰਕਾਰ ਨੇ ਭਗਵੰਤ ਮਾਨ ਜੀ ਦੇ ਅਮਲੇ ਹੇਠ ਅੱਜ ਐਮਐਲਏ ਗੁਰਦੀਪ ਸਿੰਘ ਰੰਧਾਵਾ ਜੀ ਨੇ ਸਾਰੇ ਪਿੰਡਾਂ ਦੇ ਮੋਦਵੀਰ ਸਰਪੰਚਾਂ ਨੂੰ ਅੱਜ 2-2 ਲੱਖ ਰੁਪਏ ਦੇ ਚੱਕ ਵੰਡੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਇਹ ਇਤਿਹਾਸਿਕ ਫੈਸਲਾ ਲੈ ਕੇ ਪਿੰਡਾਂ ਦੀ ਬਾਹ ਫੜੀ ਸਰਪੰਚਾਂ ਦੀ ਬਾਹ ਫੜੀ ਪੰਚਾਇਤਾਂ ਦੀ ਬਾਹ ਫੜੀ ਇੱਕ ਵਾਰੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੈਂ ਪਿੰਡ ਸਾਦਾਵਾਲੀ ਤੋਂ ਕਰਮਜੀਤ ਕੌਰ ਬੋਲਣ ਲਈ ਜੀ ਅਹੀਂ ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿਉਂਕਿ ਜੋ ਵੀ ਪੱਲਾ ਪੁਆਏ ਆ ਜੋ ਵੀ ਕੁਝ ਹੰਦ ਰਿਆ ਵਾ ਨਸ਼ਾ ਵਿਰੋਧੀ ਹੁੰਦਾ ਰਿਆ ਨਸ਼ਾ ਬਹੁਤ ਜ਼ਿਆਦਾ ਹਰ ਇੱਕ ਪਾਰਟੀ ਨੇ ਲਿਆਂਦਾ ਵਾ ਪਰ ਹਾਨੂੰ ਜਿਹਨਾਂ ਸਕੋਨ ਮੇ ਲਿਆ ਜਦੋਂ ਜੀ ਇਹ ਪਾਰਟੀ ਨਾਲ ਜੁੜੇ ਆ ਤੇ ਸਾਡੇ ਪਿੰਡ ਵੀ ਬਹੁਤ ਸੁਰੱਖਿਸ਼ਾ ਹੋਈ ਆ ਤੇ ਹਰ ਇੱਕ ਥਾਵਾਂ ਤੇ ਹੋਈ ਆ ਅਹੀਂ ਇਹੋ ਹੀ ਪੀਲ ਕਰਦੇ ਆ ਵੀ ਸਰਕਾਰਾਂ ਇਹੋ ਹੀ ਆਉਣ ਤੇ ਇਹਨਾਂ ਦਾ ਇਹ ਧੰਨਵਾਦ ਕਰਾਂਗੇ ਤੇ ਇਹਨਾਂ ਦਾ ਹੀ ਸਾਥ ਤਾਂਗੇ ਜੋ ਵੀ ਪਾ ਹੱਥੇ ਲੱਗੇ ਨਹੀਂ ਮਿਲਦੇ ਹੁੰਦੇ ਪਰ ਹੁਣ ਖਰਾਬਾ ਵੀ ਬਹੁਤ ਵਧੀਆ ਮਿਲਿਆ ਤੇ ਜੋ ਵੀ ਸਰਕਾਰੀ ਹੁਣ ਅੱਜ ਸਕੀਮ ਚੱਲੀ ਹੈ ਵੀ ਬਹੁਤ ਵਧੀਆ ਵਾ ਤੇ ਹੀ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਆਂ ਤੇ ਇਹ ਪਾਰਟੀ ਨਾਲ ਜੁੜ ਕੇ ਰਾਂਗੇ ਤੇ ਕੰਮ ਕਰਾਂਗੇ ਸਮਾਜ ਸੇਵਾ ਅੱਜ ਕਿੰਨੇ ਰੱਖਵਾ ਦੇ ਅੱਜ 2 ਲੱਖ ਦਾ ਚੈੱਕ ਮਿਲਿਆ ਅੱਗੇ ਵੀ ਇਹਨਾਂ ਨੇ ਕਿੱਲਾਂ ਦੇ ਸਾਹਬ ਨਾਲ ਹੀ ਪੈਲੀਆਂ ਦਾ ਮਾਜਰਾ ਦਿੱਤਾ ਵਾ 22000 PIK ਕਿਲੇਰਾ ਮਿਲਿਆ ਹਰ ਕਿਸਾਨ ਬਹੁਤ ਵਧੀਆ ਵਾ ਉਹਨਾਂ ਨੂੰ ਖੁਸ਼ੀ ਵੀ ਹੋਈ ਆ ਤੇ ਉਹਨਾਂ ਦਾ ਘਰ ਬਾੜ ਤੇ ਤੁਹਾਨੂੰ ਪਤਾ ਹੈ ਕਿੰਨਾ ਨੁਕਸਾਨ ਹੋਇਆ ਪਾਣੀ ਆਉਣ ਕਰਨਾ ਸਾਡਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹ ਪਿੰਡ ਸਾਦਾਵਾਲੀ ਤੋਂ ਤੇ ਅਸੀਂ ਹੁਣ ਇਹੋ ਹੀ ਟੀਲ ਕਰਦੇ ਆਂ ਕਿ ਚਲੋ ਸਰਕਾਰਾਂ ਜੋ ਵੀ ਸੰਯੋਗ ਦੇਣ ਡਈਆਂ ਵਾ ਵਧੀਆ ਵਾ ਪਰ ਇਹਨਾਂ ਨੂੰ ਤਾਂ ਥੋੜਾ ਜਿਹਾ ਟਾਈਮ ਹੋਇਆ ਵਦਿਆ ਅਗਲੀਆਂ ਸਰਕਾਰਾਂ ਕਿੰਨਾ ਕਿੰਨੇ ਟਾਈਮ ਦੇ ਆਈਆਂ ਵਾ ਤੇ ਸਾਨੂੰ ਉਹਨਾਂ ਤੋਂ ਕੋਈ ਲਾਭ ਨਹੀਂ ਹੋਇਆ ਪਰ ਹੁਣ ਅਸੀਂ ਬਹੁਤ ਖੋਚਿਆ ਇਹ ਸਰਕਾਰ ਦੇ ਨਾਲ ਜੁੜ ਕੇ ਵੈਗ ਠੀਕਾ ਖਾਲਸਾ ਵੈਗ ਠੀਕਾ ਹਾਂਜੀ ਹੀਰਾ ਸਿੰਘ ਸਰਪੰਚ ਪਿੰਡ ਪੱਬਰ ਵਾਲੀ ਖੁਰਦ ਤੋਂ ਅੱਜ ਜਿਹੜਾ ਪ੍ਰੋਗਰਾਮ ਹੋਇਆ ਏ 99 ਪਿੰਡਾਂ ਦਾ 2-2 ਲੱਖ ਰੁਪਇਆ ਪੰਜਾਬ ਸਰਕਾਰ ਨੇ ਪਿੰਡਾਂ ਦੀਆਂ ਸਾਸ ਸਬਾਈਆਂ ਵਾਸਤੇ ਦਿੱਤਾ ਏ ਤੇ ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਹ ਹਰ ਪੀੜਤਾ ਪਿੰਡਾਂ ਨੂੰ ਇਹ 2-2 ਲੱਖ ਰੁਪਇਆ ਸਾਸ ਸਬਾਈ ਵਾਸਤੇ ਦਿੱਤਾ ਹੈ ਵੀਡੀਓ ਬਲੌਗ ਡੇਰਾ ਬੱਬਰ ਨਾਲ ਨੱਚ ਆਏ ਆ ਪਿਛਲੇ ਦਿਨੀ ਜਿਹੜੀਆਂ ਬਾਤਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵ ਸਿਗੇ ਉਹਨਾਂ ਪਿੰਡਾਂ ਚ ਬਹੁਤ ਸਾਰੇ ਢਾਣਾ ਕਰਨ ਦਾ ਮਨਸਾਲ ਹੋਇਆ ਸਫਾਈ ਨੂੰ ਲੈ ਕੇ ਜਿਹੜਾ ਹੋਰ ਛੋਟੀਆਂ ਮੋਟਾ ਕੰਮ ਜਿਹੜਾ ਸੀਗਾ ਉਹਦਾ ਲੈ ਕੇ ਉਹਦੇ ਸਬੰਧ ਚ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨਸੀ ਦੀ ਗਵਾਹੀ ਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ 2-2 ਲੱਖ ਰੁਪਏ ਆਪਾਂ ਸਫਾਈ ਵਜੋਂ ਦਿੰਦਾ ਪਰ ਉਹ ਸਾਰੇ 98 ਪਿੰਡ ਜਿਹੜੇ ਮੇਰਾ ਬਲਾਕ ਦੇ ਉਹਨਾਂ ਸਾਰੇ ਸਰਪੰਚ ਨੂੰ ਜਾਣੂ ਅੱਜ ਬੁਲਾ ਕੇ 2 ਗੋਲਾ ਲੱਖ ਰੁਪਏ ਦੇ ਜਿਹੜੇ ਚੈੱਕ ਲੈ ਕੇ ਆ ਬਹੋਤੇ ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ 2-2 ਲੱਖ ਰੁਪਇਆ ਸਫਾਈ ਵਾਸਤੇ ਬਾਤ ਹੈ ਤਾਂ ਮੈਂ ਪੂਰੀ ਉਮੀਦ ਹੈ ਕਿ ਸਰਪੰਚ ਜੇ ਸੋ ਕਰਜਵਾ ਕੇ ਪੈਸੇ ਦਿੱਤੇ ਨੇ ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ ਲੱਗਣਗੇ ਸਰਪੰਚੇ 2-2 ਲੱਖ ਦਾ ਕਿਹੜੇ-ਕਿਹੜੇ ਕਾਰਜ ਕਰਨੇ ਪੈਣਗੇ ਇਹ ਬਿਲਕੁਲ ਸਫਾਈ ਦਾ ਹੀ ਹੈ ਜੀ ਇਹ 2 ਲੱਖ ਸਿਰਫ ਸਫਾਈ ਵਾਸਤੇ ਦਿੱਤਾ ਚਾਹੇ ਫੌਲ ਮਸ਼ੀਨਾਂ ਦੇ ਵਿੱਚ ਆਪਣਾ ਮਛਰ ਮਾਰ ਲੈਣ ਕੁਝ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪੈਣੀ ਜਾਂ ਸਕੂਲਾਂ ਦੇ ਵਿੱਚ ਆਏ ਸਕੂਲਾਂ ਦੀ ਸਫਾਈ ਕਰਾਲਾ ਚਾਹੇ ਪਿੰਡਾਂ ਚ ਰੂੜੀਆਂ ਕਚਰਾ ਕੁਝ ਵੀ ਪਿਆ ਉਹ ਸਫਾਈ ਉਹ ਜਿੱਥੇ ਮਰਜ਼ੀ ਖਰਚਦਾ ਜੀ ਐਸ ਪੀ ਵੀ ਲਾਉਣ ਜੀ ਐਸ ਪੀ ਵੀ ਲਾਂ ਲੈ ਕੇ ਜਿੱਥੇ ਵੀ ਗੰਦਗੀ ਪਈ ਆ ਜੋ ਵੀ ਪਚੇਗਾ ਇਹ 2 ਲੱਖ ਰੁਪਏ ਨਾਲ ਉਹ ਸਫਾਈ ਜਿਹੜੀ ਆ ਪਿੰਡਾਂ ਚ ਤਾਂ ਮੇਰੇ ਖਿਆਲ 2 ਲੱਖ ਰੁਪਏ ਨਾਲ ਪਿੰਡ ਚ ਸਫਾਈ ਦਾ ਮੇਰੇ ਕਚਰਾ ਵੀ ਨਹੀਂ ਬਚਣਾ ਚਾਹੀਦਾ 2 ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ ਤਾਂ ਮੈਨੂੰ ਪੂਰੀ ਉਮੀਦ ਆ ਕਿ ਸਾਰੇ ਪਿੰਡਾਂ ਚ ਸਫਾਈ ਜਿਹੜੀ 2 ਲੱਖ ਰਾ ਬਿਲਕੁਲ ਸਾਫ਼ ਸੁਥਰਾ ਪਿੰਡ ਆ ਬਿਲਕੁਲ ਸੀਐਮ ਸਾਹਿਬ ਆ ਰਹੇ ਨੇ ਜੀ ਬਣਾ ਰਹੇ ਨੇ ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਨਾਲ ਸ਼ਨੀਵਾਰ ਜਿਹੜਾ ਸੀਐਮ ਸਾਹਿਬ ਜਿਹੜਾ ਡੇਰਾ ਬਣਾਣਗੇ ਲੈ ਕਿਨੇ ਬਿੰਨਾਂ ਤੱਕ ਡੇਰੇ ਆਜੂ ਅੱਜ 98 ਪਿੰਡਾਂ ਨੂੰ ਜਿਹੜੇ ਉਹ ਚੱਕ 2-2 ਲੱਖ ਰੁਪਏ ਦੇ ਬਿਲਕੁਲ ਸਹੀ ਵਾ ਬਿਲਕੁਲ